ਅਸੀਂ ਆਪਣੀ ਮੰਮੀ ਅਲਟਰਾਸਾਊਂਡ ਸਕੈਨ ਕਰਾ ਕੇ ਆਏ, ਇਹਨਾਂ ਨੂੰ ਬ- ਬਿਮਾਰੀ ਹੈ ਉਹ।
ਸਾਨੂੰ ਹੋ
ਇੱਥੇ ਖੜ੍ਹਿਆਂ ਨੂੰ ਤਾਂ ਵਾਹਵਾ ਟਾਈਮ ਹੋ ਗਿਆ।
ਟ੍ਰੈਫਿਕ ਜਿਹੜਾ ਕੀ ਹੈ, ਹੁਣ ਤਾਂ ਚਲੋ ਪ੍ਰੋਗਰਾਮ I think over ਹੋ ਹੀ ਗਿਆ। ਪਹਿਲਾਂ ਜਿਹੜੇ ਡਾਇਵਰਜਨ ਸੀਗੇ, ਅਸੀਂ ਦੋ ਦਿਨ ਪਹਿਲਾਂ ਵੈਲ ਪਬਲਿਸਾਈਜ਼ ਕੀਤੇ, ਉਹਨਾਂ ਨੂੰ ਪਬਲਿਸਾਈਜ਼ ਵੀ ਕੀਤਾ, ਪਰ ਅਸੀਂ ਫੋਰਸ ਵੀ ਹਰ ਪੁਆਇੰਟ ਤੇ ਲਗਾਈ, ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਉਦਾਂ ਦੀ ਅਸੀਂ ਇੱਕ ਬੜੀ ਫੂਲ ਪ੍ਰੂਫ ਪਲੈਨਿੰਗ ਕੀਤੀ, ਬਟ ਕਿਤੇ ਕੋਈ ਮੇਜਰ ਜਾਮ ਹੋਵੇ, ਇਦਾਂ ਦਾ ਅਸੀਂ ਕੁਝ ਨਹੀਂ ਹੈ।
ਤਸਵੀਰਾਂ ਫਿਰੋਜ਼ਪੁਰ ਰੋਡ ਦੀਆਂ ਨੇ, ਵੇਰਕਾ ਮਿਲਕ ਪਲਾਂਟ ਸਾਹਮਣੇ ਦੀਆਂ। ਐਂਬੂਲੈਂਸ ਜਿਹੜੀ ਆ, ਤੁਸੀਂ ਦੇਖ ਸਕਦੇ ਹੋ ਕਿ ਸਾਇਰਨ ਕਰਦੀ ਹੋਈ ਜਾ ਰਹੀ ਹੈ ਔਰ ਇਹ ਜਾਮ ਜਿਹੜਾ, ਇਹਦਾ ਕਾਰਨ ਇਹ ਹੈ ਕਿ ਅੱਜ ਧਨਾਂਸੂ ਵਿਖੇ ਜਿਹੜਾ ਸਰਪੰਚਾਂ ਨੂੰ ਸਹੁੰ ਚੁੱਕ ਸਮਾਗਮ ਜਿਹੜਾ ਅੱਜ ਰੱਖਿਆ ਗਿਆ ਔਰ ਤਮਾਮ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਜਿਹੜੀ ਉੱਥੇ ਪਹੁੰਚੀ ਹੈ ਧਨਾਂਸੂ, ਔਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਜਿਹੜਾ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਨੇ। ਤੇ ਇਸ ਟਾਈਮ ਟ੍ਰੈਫਿਕ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੀ ਸਮੱਸਿਆ ਆ ਰਹੀ ਹੈ ਟ੍ਰੈਫਿਕ ਕਰਮਚਾਰੀਆਂ ਨੂੰ ਵੀ, ਪੰਜਾਬ ਪੁਲਿਸ ਮੁਲਾਜ਼ਮਾਂ ਨੂੰ ਵੀ। ਚੰਡੀਗੜ੍ਹ ਰੋਡ ਤੇ ਵੀ ਜਿੰਨੀਆਂ ਵੀ ਬੱਸਾਂ ਸੀਗੀਆਂ ਚੰਡੀਗੜ੍ਹ ਰੂਟ ਦੀਆਂ, ਉਹ ਸਾਰੀਆਂ ਜਿਹੜੀਆਂ ਡਾਇਵਰਟ ਕਰ ਦਿੱਤੀਆਂ ਗਈਆਂ ਨੇ ਅੱਜ। ਵਾਇਆ ਖੰਨਾ ਜਿਹੜੀਆਂ ਹੋ ਕੇ ਉਹ ਮੋਰਿੰਡਾ, ਚੰਡੀਗੜ੍ਹ ਪਹੁੰਚਣਗੀਆਂ, ਮੋਹਾਲੀ। ਤੇ ਇਸ ਟਾਈਮ ਇਹ ਜਿਹੜੀਆਂ ਤਸਵੀਰਾਂ ਨੇ ਫਿਰੋਜ਼ਪੁਰ ਰੋਡ ਦੀਆਂ ਨੇ, ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਹ। ਤਾਂ ਤੁਸੀਂ ਦੇਖ ਸਕਦੇ ਹੋ ਕਿ Ludhiana police ਵੱਲੋਂ ਜਿਹੜਾ ਟ੍ਰੈਫਿਕ ਨੂੰ ਨਿਯੰਤਰਣ ਦੇ ਵਿੱਚ ਰੱਖਣ ਦੇ ਲਈ ਕਾਫੀ ਜਿਹੜੀ ਮੁਸ਼ੱਕਤ ਕਰਨੀ ਪੈ ਰਹੀ ਹੈ। ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ Ludhiana police ਅਧਿਕਾਰੀ ਨੇ ਮੌਜੂਦ ਨੇ ਔਰ ਟ੍ਰੈਫਿਕ ਨੂੰ ਜਿਹੜਾ ਸੁਚਾਰੂ ਢੰਗ ਨਾਲ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਸੋਨੂ ਹੈ ਜੀ।
ਅ, ਕਿੱਥੋਂ ਆ ਰਹੇ ਹੋ, ਕਿੱਥੇ ਜਾਣਾ ਤੁਸੀਂ?
ਅਸੀਂ ਆਪਣੀ ਮੰਮੀ ਅਲਟਰਾਸਾਊਂਡ ਸਕੈਨ ਕਰਾ ਕੇ ਆਏ, ਇਹਨਾਂ ਨੂੰ ਬ- ਬਿਮਾਰੀ ਹੈ ਉਹ।
ਹਸਪੀਟਲ ਜਾਣਾ?
ਹਸਪੀਟਲ ਤੋਂ ਆਏ ਹਾਂ।
ਹਸਪੀਟਲ ਤੋਂ ਆਏ ਹੋ। ਤੇ ਕਿੰਨਾ ਕੁ ਜਾਮ ਸ਼ਹਿਰ ਦੇ ਵਿੱਚ ਜੀ?
ਬਹੁਤ ਹੈ ਜੀ, ਬਹੁਤ ਟ੍ਰੈਫਿਕ ਆ।
ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ ਪਹੁੰਚਣ ਦੇ ਵਿੱਚ?
ਸਾਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਤੁਰਿਆਂ ਨੂੰ।
ਤੇ ਕੋਈ ਰੂਟ ਦੀ ਪਹਿਲਾਂ ਤੁਹਾਨੂੰ ਜਾਣਕਾਰੀ ਸੀ ਕਿ ਅੱਜ ਇਸ ਤਰ੍ਹਾਂ ਦੇ ਹਾਲਾਤ ਹੋ ਸਕਦੇ?
ਟਾਈਮ ਇੱਧਰ ਆਏ ਆ। ਹਾਂਜੀ।
ਇਹਨਾਂ ਨਾਲ ਚੱਲੇ ਮੈਂ ਸਰ, ਪਤਾ ਲੱਗਾ।
ਚਲੋ ਠੀਕ ਹੈ ਜੀ, ਠੀਕ ਹੈ।
ਤੇ ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜਾਮ ਹੈਗਾ। ਅੱਜ ਇਸ ਚੀਜ਼ ਦੇ ਮੱਦੇਨਜ਼ਰ ਜਿਹੜਾ ਚੰਡੀਗੜ੍ਹ ਰੋਡ ਤੇ ਜਿਹੜੇ ਦੋ ਸਕੂਲ ਨੇ, ਦੋ ਨਿੱਜੀ ਸਕੂਲਾਂ ਨੂੰ ਵੀ ਜਿਹੜਾ ਬੰਦ ਕਰ ਦਿੱਤਾ ਗਿਆ। ਉੱਨੀ ਜ਼ਿਲ੍ਹਿਆਂ ਦੇ ਦਸ ਹਜ਼ਾਰ ਦੇ ਕਰੀਬ ਜਿਹੜੇ ਨਵ ਨਿਯੁਕਤ ਜਿਹੜੇ ਸਰਪੰਚ ਨੇ, ਅੱਜ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ ਧਨਾਂਸੂ ਵਿਖੇ ਔਰ ਅਰਵਿੰਦ ਕੇਜਰੀਵਾਲ ਵੀ ਜਿਹੜਾ ਉੱਥੇ ਪਹੁੰਚਣਗੇ ਆਪ ਸੁਪਰੀਮੋ। ਤੇ ਟ੍ਰੈਫਿਕ ਨੂੰ ਲੈ ਕੇ ਜਿਹੜਾ ਹਾਲਾਂਕਿ ਪੁਲਿਸ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ, ਪਰ ਟ੍ਰੈਫਿਕ ਕਿਤੇ ਨਾ ਕਿਤੇ ਲੁਧਿਆਣਾ ਸ਼ਹਿਰ ਟ੍ਰੈਫਿਕ ਦੇ ਲਈ ਹੀ ਜਿਹੜਾ ਜਾਣਿਆ ਜਾਂਦਾ, ਜ਼ਿਆਦਾ ਟ੍ਰੈਫਿਕ ਦੇ ਲਈ। ਔਰ ਫਿਰੋਜ਼ਪੁਰ ਰੋਡ ਦੀਆਂ ਇਹ ਤਸਵੀਰਾਂ ਨੇ। ਕਰੂੰਗੇ ਤਾਂ ਕਰਾਂਗੇ ਗੱਲਬਾਤ, ਚੱਲਦੀ ਵੀ ਬਣੇ ਗੱਲਬਾਤ। ਹਾਂ ਭਾਜੀ ਖੋਲਿਓ ਕੁੰਡ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਦਵਿੰਦਰ।
ਅ, ਦਵਿੰਦਰ ਜੀ, ਕਿੱਥੋਂ ਆ ਰਹੇ ਹੋ? ਹਲ ਕਰੇ ਸ਼ੀਸ਼ਾ ਇੱਕ ਮਿੰਟ। ਕਿੰਨਾ ਕੁ ਜਾਮ ਹੈ ਜੀ ਪਿੱਛੇ?
ਇੱਥੇ ਆ ਕੇ ਲੱਗਿਆ ਨਹਿਰ ਤੇ ਆ।
ਨਹਿਰ ਦੇ ਉੱਪਰ ਹੀ ਹੈ ਪਿੱਛੇ? ਸਹੀ ਹੈ ਜੀ।
ਹਾਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਜੀ?
ਸਾਗਰ ਬਾਈ ਜੀ।
ਭਾਜੀ, ਕਿੱਥੋਂ ਆ ਰਹੇ
ਅਸੀਂ ਅਬੋਹਰ ਤੋਂ ਆ ਰਹੇ ਹਾਂ ਜੀ।
ਤੇ ਅੱਗੇ ਜਾਣਾ ਕਿੱਥੇ ਜੀ?
ਅਬੋਹਰ ਜਾਣਾ।
ਅਬੋਹਰ ਹੀ ਜਾਣਾ ਜੀ।
ਅਬੋਹਰ ਹੀ ਜਾਣਾ ਜੀ।
ਮਰਗ ਦੇ ਭੋਗ ਤੇ ਆਏ ਸੀ ਇੱਥੇ।
ਕਿੰਨਾ ਕੁ- ਕਿੰਨਾ ਕੁ ਟ੍ਰੈਫਿਕ ਹੈ ਜੀ ਪਿੱਛੇ?
ਪਿੱਛੇ ਨਹੀਂ ਜੀ, ਇੱਥੇ ਟ੍ਰੈਫਿਕ ਮਿਲਿਆ ਬਸ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਖੜਿਆਂ ਨੂੰ?
ਇੱਥੇ ਖੜਿਆਂ ਨੂੰ ਤਾਂ ਵਾਹਵਾ ਟਾਈਮ ਹੋ ਗਿਆ,
ਸਾਨੂੰ ਹੋ ਗਏ।
ਅ- ਲਗਭਗ ਦਸ ਬਾਰਾਂ ਮਿੰਟ ਹੋਏ ਆ।
ਦਸ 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 ਬਾਰਾਂ ਮਿੰਟ ਹੋ ਗਏ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਟ੍ਰੈਫਿਕ ਜਿਹੜੀ ਹੈ ਸੁਚਾਰੂ ਢੰਗ ਨਾਲ ਚਲਾਈ ਜਾ ਰਹੀ ਹੈ Ludhiana police ਕੰਨੀਓ। ਟ੍ਰੈਫਿਕ ਦੇਖਣ ਦੇ ਵਿੱਚ ਜ਼ਰੂਰ ਮਹਿਸੂਸ ਹੋ ਰਿਹਾ ਕਿ ਜਾਮ ਹੈ, ਪਰੰਤੂ ਜਿਹੜਾ ਟ੍ਰੈਫਿਕ ਨੂੰ ਨਾ ਅੱਜ ਕਿਸ ਤਰ੍ਹਾਂ ਟ੍ਰੈਫਿਕ ਨੂੰ ਜਿਹੜਾ ਕੰਟਰੋਲ ਕੀਤਾ ਜਾ ਰਿਹਾ ਜੀ?
ਟ੍ਰੈਫਿਕ ਜਿਹੜਾ ਕੀ ਹੈ, ਹੁਣ ਤਾਂ ਚਲੋ ਪ੍ਰੋਗਰਾਮ I think over ਹੋ ਹੀ ਗਿਆ।
ਜੀ।
ਪਹਿਲਾਂ ਜਿਹੜੇ ਡਾਇਵਰਜਨ ਸੀਗੇ, ਅਸੀਂ ਦੋ ਦਿਨ ਪਹਿਲਾਂ ਵੈਲ ਪਬਲਿਸਾਈਜ਼ ਕੀਤੇ ਉਹਨਾਂ ਨੂੰ, ਸਾਰੇ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਪਹਿਲਾਂ ਇਨਫੋਰਮ ਕਰ ਦਿੱਤਾ ਗਿਆ ਕਿ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਰਵੇ ਵੀ ਆਪਾਂ ਕਿੱਥੋਂ, ਕਿਹੜੇ ਰੂਟ ਤੋਂ ਅਸੀਂ ਕਿਉਂ ਪਲੈਨਿੰਗ ਕੀਤੀ ਹੈ।
ਠੀਕ ਹੈ।
ਐਂਡ ਡਿਊ ਜਿਹੜੀ ਫੋਰਸ ਹੈ ਸਾਰੇ ਪੁਆਇੰਟਾਂ ਤੇ, ਚੋਕ ਪੁਆਇੰਟਾਂ ਤੇ, ਡਿਪਲੋਇਮੈਂਟ ਕੀਤੀ ਗਈ ਸੀ ਤਾਂ ਕਿ ਕਿਸੇ ਨੂੰ ਕੋਈ ਇੱਕ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਪਰ ਸਰ, ਜ਼ਿਆਦਾਤਰ ਅ, ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਰੂਟ ਪਲਾਨਿੰਗ ਬਾਰੇ ਨਹੀਂ ਇੰਨੀ ਇਨਫੋਰਮੇਸ਼ਨ ਮਿਲੀ, ਤਾਂ ਇਹਦੇ ਵਿੱਚ ਅੱਗੇ ਤੋਂ ਸਰ ਕੋਈ ਖਾਸ ਖਿਆਲ ਰੱਖਿਆ ਜਾਏਗਾ ਕਿ ਜਿਹੜਾ ਪਹੁੰਚ ਉਹਨਾਂ ਨੂੰ ਮੈਸੇਜ ਜਿਹੜਾ ਕਨਵੇ ਹੋ ਸਕੇ ਚੰਗੀ ਤਰ੍ਹਾਂ?
ਮੈਂ ਜਿਵੇਂ ਕਿ ਮੈਂ ਰਿਪੀਟ ਕਰ ਰਿਹਾ ਆਪਣੀ ਗੱਲ, ਅਸੀਂ ਪਬਲਿਸਾਈਜ਼ ਵੀ ਕੀਤਾ ਪਰ ਅਸੀਂ ਫੋਰਸ ਵੀ ਹਰ ਪੁਆਇੰਟ ਤੇ ਲਗਾਈ। ਅਸੀਂ ਡਿਊ ਪੋਸਟਰ ਵੀ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਕ ਪੋਸਟਰਸ ਡਿਸਪਲੇ ਕੀਤੇ ਗਏ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਜਿਵੇਂ ਕਿ ਤੁਸੀਂ ਕਿਹਾ ਮਹਿਲਾਵਾਂ ਨੂੰ ਅਗਰ ਨਹੀਂ ਅਵੇਅਰਨੈਸ ਦਾ ਪਤਾ ਲੱਗਿਆ ਤਾਂ ਉਹਨਾਂ ਲਈ ਸਾਡੇ ਫੋਰਸ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਗਾਈਡ ਕੀਤਾ ਗਿਆ ਸੀ ਕਿ ਜੇ ਕੋਈ ਤੁਹਾਨੂੰ ਰਾਹ ਪੁੱਛਦਾ ਤਾਂ ਉਹਨਾਂ ਨੂੰ ਪੂਰਾ ਐਕਸਪਲੇਨ ਕਰਨਾ ਆਪਾਂ ਔਰ ਪ੍ਰੋਪਰ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਉਦਾਂ ਦੀ ਅਸੀਂ ਇੱਕ ਬੜੀ ਫੂਲ ਪ੍ਰੂਫ ਪਲੈਨਿੰਗ ਕੀਤੀ ਸੀ and I think it was it is fairly successful. ਸ਼ਹਿਰ 'ਚ ਕੋਈ ਟ੍ਰੈਫਿਕ ਮੇਜਰ ਜਾਮ ਨਹੀਂ ਹੋਇਆ ਜੀ।
ਬਿਲਕੁਲ ਜੀ, ਟ੍ਰੈਫਿਕ ਦੇਖਣ ਦੇ ਵਿੱਚ ਜ਼ਰੂਰ ਦਿਖ ਰਿਹਾ, ਪਰੰਤੂ ਟ੍ਰੈਫਿਕ ਜਿਹੜਾ ਚੱਲ ਰਿਹਾ, ਇਹ ਨਹੀਂ ਕਿ ਜਾਮ ਨਹੀਂ ਲੱਗਿਆ ਹੈਗਾ।
ਹਾਂਜੀ, ਚੱਲ ਰਿਹਾ। ਫॉर ਅ ਬਰੀਫ ਮੋਮੈਂਟ ਦੋ ਚਾਰ ਮਿੰਟ ਦੀ ਆਪਾਂ ਗੱਲ ਕਰੀਏ ਤਾਂ ਕਿਤੇ ਹੋ ਸਕਦਾ, ਬਟ ਕਿਤੇ ਕੋਈ ਮੇਜਰ ਜਾਮ ਹੋਵੇ ਇਦਾਂ ਦਾ ਅਸੀਂ ਕੁਝ ਨਹੀਂ ਹੈ।
ਬਿਲਕੁਲ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਸਰ ਸਾਹਮਣੇ ਆਈ। ਬਿਲਕੁਲ ਅ, ਤੁਸੀਂ ਸਹੀ ਗੱਲ ਕਹੀ ਹੈ ਔਰ Ludhiana police ਜਿਹੜੀ ਹੈ, ਟ੍ਰੈਫਿਕ ਪੁਲਿਸ ਖਾਸ ਤੌਰ ਤੇ ਅ, ਵਧਾਈ ਦੀ ਪਾਤਰ ਹੈ ਸਰ ਕਿ ਅੱਜ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਤੁਸੀਂ ਇਹ ਸਾਰੀ ਚੀਜ਼ ਨੂੰ ਹੈਂਡਲ ਕੀਤਾ। ਸਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
Thank you ਜੀ, thank you.
ਤਾਂ ਲੁਧਿਆਣਾ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਜ਼ਰੂਰ ਇਹ ਨਹੀਂ ਹੈ ਕਿ ਹਮੇਸ਼ਾ ਆਪਾਂ ਨਿੰਦੀਏ, ਅਗਰ ਕਿਸੇ ਵੱਲੋਂ, ਕਿਸੇ ਵਿਭਾਗ ਵੱਲੋਂ ਚੰਗਾ ਕੰਮ ਕੀਤਾ ਗਿਆ ਹੈਗਾ ਤਾਂ ਉਹਦੀ ਜਿਹੜੀ ਸਰਾਹਨਾ ਕਰਨੀ ਵੀ ਜਿਹੜੀ ਹੈ ਬਹੁਤ ਜ਼ਰੂਰੀ ਹੈ। ਔਰ ਪੁਲਿਸ ਵੱਲੋਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਟ੍ਰੈਫਿਕ ਜਿਹੜਾ ਦੇਖਣ ਨੂੰ ਜ਼ਰੂਰ ਮਿਲ ਰਿਹਾ, ਪਰੰਤੂ ਜਿਹੜਾ ਲੰਬਾ ਜਾਮ ਹੈ ਜਿਹੜਾ ਉਹ ਨਹੀਂ ਦੇਖਣ ਨੂੰ ਮਿਲ ਰਿਹਾ। ਜਿਹੜੇ ਸੀਨੀਅਰ ਅਧਿਕਾਰੀ ਨੇ ਖੁਦ ਮੌਕੇ ਦੇ ਉੱਪਰ ਜਿਹੜਾ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਔਰ ਫਿਰੋਜ਼ਪੁਰ ਰੋਡ ਦੀਆਂ ਜਿਹੜੀਆਂ ਅ, ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਦੀਆਂ ਜਿਹੜੀਆਂ ਤਸਵੀਰਾਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗੇ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.